ਮਿਤੀ ਪੰਜੀ ਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਥਾਣਾ ਅਮੀਰ ਖਾਸ ਇੱਕ ਘੰਟਾ ਘੇਰਨ ਤੋਂ ਬਾਅਦ ਅਮੀਰ ਖਾਸ ਪੁਲ ਤੇ ਦੋ ਘੰਟੇ ਹਾਈ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੀ ਅਗਵਾਈ ਬਲਾਕ ਪ੍ਰਧਾਨ ਸ਼ਿੰਗਾਰ ਸਿੰਘ ਨੇ ਕੀਤੀ। ਮਸਲਾ ਥਾਣਾ ਅਮੀਰ ਖਾਸ ਦੀ ਐਸਐਚਓ ਵੱਲੋਂ ਨਾਬਾਲਿਗ ਲੜਕੀ ਨੂੰ ਅਗਵਾ ਕਰਕੇ ਲੈ ਗਏ ਦੋਸ਼ੀਆਂ ਨੂੰ ਨਾ ਫੜਨ ਦਾ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਤੇ ਲੜਕੀ ਦੇ ਪਰਿਵਾਰ ਵੱਲੋਂ ਪੁਲਿਸ ਤੇ ਦੋਸ਼ ਲਾਏ। ਛੇ ਦਿਨ ਬੀਤ ਜਾਣ ਬਾਅਦ ਵੀ ਲੜਕੀ ਦਾ ਪਤਾ ਨਹੀਂ ਲੱਗ ਰਿਹਾ। ਪਰਿਵਾਰ ਮੈਂਬਰਾਂ ਨੇ ਕਿਹਾ, ਜਦ ਲੜਕੀ ਦੀ ਲਾਸ਼ ਮਿਲੇਗੀ ਉਸ ਸਮੇਂ ਕਾਰਵਾਈ ਕਰੇਗੀ ਪੁਲਿਸ। ਰੋਸ ਪ੍ਰਦਰਸ਼ਨ ਤੇ ਰੋਡ ਜਾਮ ਕਰਨ ਦੇ ਬਾਅਦ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਮੌਕੇ ਤੇ ਪਹੁੰਚੇ। ਡੀਐਸਪੀ ਦੇ ਵਿਸ਼ਵਾਸ ਤੇ ਧਰਨਾ ਚੁੱਕਿਆ ਗਿਆ ਤੇ ਦੋ ਦਿਨਾਂ ਦਾ ਪੁਲਿਸ ਵੱਲੋਂ ਟਾਈਮ ਦਿੱਤਾ ਗਿਆ, ਦੋਸ਼ੀ ਫੜੇ ਜਾਣਗੇ। ਇਸ ਮੌਕੇ ਅਸ਼ੋਕ ਦਹੂਜਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਬਲਾਕ ਪ੍ਰਧਾਨ ਸ਼ਿੰਗਾਰ ਸਿੰਘ, ਘੁਬਾਇਆ ਦੇ ਸਕੱਤਰ ਸੁਖਦੇਵ ਸਿੰਘ ਜੋਧਾ, ਅਮਰ ਸਿੰਘ ਪਾਦਾਨ ਘੁਬਾਇਆ, ਸਰਕਲ ਬਲਦੇਵ ਚੋਹਣਾ ਤੇ ਵੱਡੀ ਗਿਣਤੀ ਵਿੱਚ ਇਸਤਰੀ ਸਭਾ ਵੀ ਹਾਜ਼ਰ ਸਨ। ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ, ਜਲਾਲਾਬਾਦ ਤੋਂ Fazilka ਚੌਵੀ।
ਪੰਜ ਦਿਨ ਅੱਗੇ ਹੋ ਗਏ ਨੇ, ਦੋ ਦਿਨਾਂ ਚ ਕੀ ਮੇਰੀ ਬੱਚੀ ਦੀ ਲਾਸ਼ ਮੈਨੂੰ ਦਿਖਾਣਗੇ? ਪੰਜ ਦਿਨ ਪ੍ਰਸ਼ਾਸਨ ਕੀ ਕਰਦਾ ਰਿਹਾ?
ਤਾਂ ਬੀਬੀ, ਸਾਡੀ ਜੋ ਡਿਊਟੀ ਸੀ।
ਪੰਜ ਦਿਨ ਕੀ ਪ੍ਰਸ਼ਾਸਨ ਨੇ ਚੂੜੀਆਂ ਪਾਈਆਂ ਹੋਈਆਂ ਸੀ?
ਅਸੀਂ ਤਾਂ ਵਿਸ਼ਵਾਸ ਦਵਾ ਸਕਦੇ।
ਵਿਸ਼ਵਾਸ ਵਿਸ਼ਵਾਸ ਸਕਦੇ ਹੋ, ਜਿਨ੍ਹਾਂ ਤੇ ਪਰਚਾ ਹੋਇਆ ਸੀ ਉਹਨਾਂ ਦੇ ਮਾਂ ਪਿਓ ਨੂੰ ਪਕੜੋ, ਕਿੰਨੇ ਰਿਲੇਟਿਵ ਹੁੰਦੇ ਨੇ ਉਹਨਾਂ ਦੇ।
ਫੜ ਲੈਣੇ, ਉਹਨਾਂ ਦੇ ਘਰੇ ਰੇਡ ਕੀਤਾ ਸੀ।
ਕੀਤਾ ਸੀ।
ਘਰੇ ਨਹੀਂ ਮਿਲੇ।
ਪੰਜ ਦਿਨ ਹੋ ਗਏ ਨੇ।
ਸਾਨੂੰ ਇਹ ਸ- ਤੁਸੀਂ ਸਹਿਯੋਗ ਵੀ ਕਰੋ ਨਾ।
ਪ੍ਰਸ਼ਾ- ਅਸੀਂ-
ਤੁਸੀਂ ਸਾਨੂੰ ਦੱਸੋ ਕਿਹੜਾ ਰਿਸ਼ਤੇਦਾਰ ਆ, ਕਿਹਨੂੰ ਲੈ ਕੇ ਆਈਏ, ਸਾਨੂੰ ਦੋ ਬੰਦੇ ਦੇ ਦਿਓ, ਅਸੀਂ ਰੇਡ ਕਰ ਲਾਂਗੇ।
ਰਿਸ਼ਤੇਦਾਰ ਤੁਸੀਂ ਪਤਾ ਕਰੋਗੇ ਨਾ ਸਾਰਾ, ਤੁਸੀਂ ਪਤਾ ਕਰੋਗੇ ਨਾ, ਪਿੰਡ 'ਚ ਜਾਓਗੇ ਸਾਰਾ ਪਤਾ ਲੱਗੇਗਾ ਕਿਹੜਾ ਰਿਸ਼ਤੇਦਾਰ ਹੈ ਇਹ।
ਐਸਐਚਓ ਸਾਹਿਬ, ਸਾਰਾ ਥਾਣਾ ਲੈ ਜਾਓ ਤੇ ਇੱਥੇ ਪਤਾ ਕਰੋ।
ਕੋਈ ਭੁੱਲ ਨਹੀਂ ਹੁੰਦੀ।
ਅ, ਸਾਨੂੰ ਚੰਗਾ ਨਹੀਂ ਲੱਗਦਾ ਬਾਰ-ਬਾਰ ਕਹਿੰਦੇ ਨੂੰ ਵੀ ਕੋਈ ਵੀ ਪ੍ਰਸ਼ਾਸਨ ਦੇ ਦਾਇਰੇ ਤੋਂ, ਕਾਨੂੰਨ ਦੇ ਦਾਇਰੇ ਤੋਂ ਕੋਈ ਬੰਦਾ ਅ, ਸਾਡੇ ਬਲਾਕ ਦਾ ਜੀ ਕੋਈ ਇੰਚਾਰਜ, ਕੋਈ ਡਿਸਟ੍ਰਿਕਟ ਦਾ ਇੰਚਾਰਜ ਹੈਗਾ ਜੀ, ਤੇ ਇਹ ਤਾਂ ਨੇੜੇ ਨੇੜੇ ਪਿੰਡ ਹੈਗੇ ਜੀ, ਆਪਦੀ ਵੀ ਦਿੱਤੇ ਹੈ ਜੀ, ਨੇੜੇ ਨੇੜੇ ਪਿੰਡ ਹੈਗੇ ਜੀ, ਕਿਤੇ ਮੁਨਕਰ ਨਹੀਂ ਹੋ ਸਕਦੇ, ਪਾ ਦੌੜ ਨਹੀਂ ਸਕਦੇ ਕਿਤੇ ਜੀ ਇਹਨਾਂ ਦੇ।
ਚਲੋ ਜੋ
ਪਰ ਇਹ ਵੀ ਨਹੀਂ ਯਤਨ
ਜਿਹੜੀ ਮੈਂ ਨਹੀਂ ਜੀ, ਮੈਂ ਜਿਹੜੀ ਗੱਲ ਕੀਤੀ ਕੱਲ ਗਏ, ਮੈਂ ਵਿਸ਼ਵਾਸ ਦਵਾਇਆ। ਐਸਐਚਓ ਨਹੀਂ ਕੰਮ ਕਰ ਰਿਹਾ ਤੇ ਮੈਨੂੰ ਦੱਸੋ, ਮੈਂ ਸਪੈਸ਼ਲ ਟੀਮ ਬਾਹਰਲੇ ਥਾਣੇ ਦੀ ਬਣਾ ਦੂੰ, ਮੈਂ ਤਾਂ ਹੀ ਕਰ ਸਕਦਾ।
ਸਰ, ਹੁਣ ਤੁਹਾਡੇ ਤੇ ਹੀ ਹੈਗੀ।
ਮੈਂ ਕਰਵਾ ਦਿੰਦਾ।
ਬਣਾਓ ਜ਼ਿੰਮੇਵਾਰੀ ਕਿਹੜੀ ਟੀਮ ਹੈ।
ਹੋ ਜੂਗਾ ਹੋ ਜੂਗਾ ਜੀ, ਕੋਈ ਨਹੀਂ। ਠੀਕ ਹੈ ਪ੍ਰਧਾਨ ਜੀ, ਠੀਕ ਹੈ ਜੀ, ਠੀਕ।
ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ ਚ। ਅੱਜ ਅਸੀਂ ਪਹੁੰਚੇ ਹਾਂ ਅਮੀਰ ਖਾਸ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ, ਜੋ ਕਿ ਥਾਣਾ ਅਮੀਰ ਖਾਸ ਦੀ ਐਸਐਚਓ ਵੱਲੋਂ ਕਾਰਵਾਈ ਨਾ ਕੀਤੇ ਜਾਣ ਦੇ ਸਬੰਧ ਦੇ ਵਿੱਚ ਇੱਕ ਲੜਕੀ ਦਾ ਮੈਟਰ ਹੈ, ਜੋ ਕਿ ਨਾਬਾਲਗ ਹੈ, ਪੰਜ ਛੇ ਦਿਨ ਤੋਂ ਲਾਪਤਾ, ਲੇਕਿਨ ਪੁਲਿਸ ਵੱਲੋਂ ਉਹਦੀ ਭਾਲ ਨਹੀਂ ਕੀਤੀ ਜਾ ਰਹੀ। ਇਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਥਾਣਾ ਅਮੀਰ ਖਾਸ ਪਹਿਲਾਂ ਧਰਨਾ ਲਗਾਇਆ ਗਿਆ ਸੀ, ਉੱਥੇ ਦੋ ਘੰਟਿਆਂ ਦਾ ਅਲਟੀਮੇਟ ਦਿੱਤਾ ਗਿਆ ਸੀ, ਲੇਕਿਨ ਫਿਰ ਵੀ ਪੁਲਿਸ ਪ੍ਰਸ਼ਾਸਨ ਨੇ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਹਨ, ਉਹ ਨਾਲ ਲੈ ਕੇ ਜੋ ਅਮੀਰ ਖਾਸ ਦੀ ਪੁਲ ਹੈ, ਉੱਥੇ ਰੋਡ ਜਾਮ ਕਰ ਦਿੱਤਾ ਗਿਆ ਹੈ, ਜਿਹਦਾ ਤੁਹਾਨੂੰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਥਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਥਾਣਾ ਅਮਰਜੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਥਾਣਾ ਅਮੀਰ ਖਾਸ ਮੁਰਦਾਬਾਦ, ਮੁਰਦਾਬਾਦ।
ਜਦੋਂ ਅਸੀਂ ਕਹਿੰਦੇ ਹਾਂ ਫਲਾਣੀ ਜਗ੍ਹਾ ਤੇ ਜਾ ਕੇ, ਤੁਹਾਡੇ ਕੋਲ ਸਾਰਾ ਰਿਕਾਰਡ ਹੈ ਪਿੰਡਾਂ ਦਾ। ਸਾਨੂੰ ਪਤਾ ਲੱਗਿਆ ਕਿ ਇਹ ਬਾਦਲ ਕੀ ਚੋਂ ਵਾਪਸ ਮੁੜ ਆਏ ਨੇ। ਕਿਉਂ ਇਹਨਾਂ ਨੂੰ ਅੱਗੋਂ ਜਾ ਕੇ ਕੀ ਤੁਹਾਨੂੰ ਕੋਈ ਅੱਗੋਂ ਪੁਲਿਸ ਵਾਲਿਆਂ ਨੂੰ ਕੀ ਹੁੰਦਾ ਹੈ? ਜੇ ਤੁਸੀਂ ਰਾਤ ਨੂੰ ਜਾ ਰਹੇ ਜੇ ਤਾਂ ਦਿਨੇ ਜਾਣ ਲੱਗਿਆ ਤੁਹਾਨੂੰ ਉਹਨਾਂ ਦੇ ਘਰੇ ਸ਼ਰਮ ਆਉਂਦੀ ਹੈ, ਇਹਦਾ ਮਤਲਬ ਹੈ। ਸੋ ਭਰਾਓ, ਇਹ ਇਕੱਠੇ ਹੋ ਕੇ ਆਪਾਂ ਨੂੰ ਕੋਈ ਵੀ ਮਸਲਾ ਬਣਦਾ ਹੈ ਨਾ, ਇਹ ਅੱਜ ਇਸ ਮਸਲੇ ਵਾਸਤੇ ਆਪਾਂ ਨਹੀਂ ਇਕੱਠੇ ਹੋਏ। ਪਿਛਲੇ ਕਿੰਨੇ ਦਿਨਾਂ ਤੋਂ ਕੋਈ ਵੀ ਕਿਸੇ ਨਾਲ ਵਾਪਰ ਜਾਂਦੀ ਹੈ ਜੀ ਘਟਨਾ, ਤੇ ਸਾਨੂੰ ਆ ਝੰਡਾ ਚੁੱਕਣਾ ਪੈਂਦਾ ਹੈ। ਇਹਨਾਂ ਨੂੰ ਸਮਝ ਨਹੀਂ ਆਉਂਦੀ। ਵੀਰੋ, ਆਪਾਂ ਵੋਟਾਂ ਪਾਉਣੇ ਆ, ਸਾਰਾ ਕੁਝ ਕਰਦੇ ਆ, ਕਿੰਦੇ ਵਾਸਤੇ? ਆਪਦੀ ਭਲਾਈ ਵਾਸਤੇ। ਸਮਝ ਨਹੀਂ ਆਉਂਦੀ, ਜਿੰਨੀ ਦੇਰ ਕੋਈ ਮਸਲਾ ਬਣਦਾ ਹੈ ਆਮ ਬੰਦੇ ਦਾ। ਅਸੀਂ ਕੱਲ ਵੀ ਗਏ ਸੀ ਅਸੀਂ ਕਿਸੇ ਮਸਲੇ ਦੇ ਵਿੱਚ, ਤੇ ਸਾਡਾ ਭਰਾ ਸਾਨੂੰ ਗੱਲ ਕਰ ਰਿਹਾ ਸੀ ਵੀ ਜੇ ਆਪਣਾ ਇੱਥੇ ਕੋਈ ਬੰਦਾ ਨਾ ਲੱਗਿਆ ਹੁੰਦਾ ਤੇ ਵੀਰੇ ਪੁਲਿਸ ਵਾਲਿਆਂ ਨੇ ਗੇੜੇ ਮਰਵਾ ਮਰਵਾ ਕੇ ਜਿੰਨੇ ਆਪਾਂ ਪੈਸੇ ਲੈਣੇ ਸੀ ਨਾ, ਉਹ ਗੇੜੇ ਮਰਵਾ ਮਰਵਾ ਕੇ ਪੂਰੇ ਕਰ ਦੇਣੇ ਸੀ। ਇਹ ਹਾਲਾਤ ਨੇ ਇਹਨਾਂ ਸਰਕਾਰਾਂ ਦੇ।
ਤੋ ਇਸ ਕਰਕੇ ਅਸੀਂ ਅੱਜ ਵੀ ਇਹਨਾਂ ਨੂੰ ਇਹ ਗੁਜ਼ਾਰਿਸ਼ ਕਰ ਰਹੇ ਹਾਂ, ਮੈਡਮ ਨੂੰ ਵੀ ਕਹਿੰਦੇ ਹਾਂ, ਇਹ ਬੀਬਾ ਐਵੇਂ ਕੰਮ ਨਹੀਂ ਚੱਲਣਾ। ਇਹ ਜ਼ਿੰਦਗੀ ਤੇਰੀ ਬਹੁਤ ਲੰਬੀ ਹੈ, ਜੇ ਏਦਾਂ ਤੂੰ ਕਰਦੀ ਰਹੀ ਤੇ ਬਹੁਤ ਸਾਰੇ ਉੱਚੇ ਅਹੁਦੇ ਤੇ ਤੂੰ ਪਹੁੰਚਣਾ ਹੈ। ਸਿੱਖ ਲੈ, ਅਜੇ ਵੀ ਸਿੱਖ ਲੈ, ਨਹੀਂ ਤਾਂ ਦੇਖੋ ਜੀ, ਇਹ ਸਾਡੇ ਨਾਲ ਬੁਰਾ ਅਸਰ ਨਹੀਂ ਹੋਏਗਾ। ਅਸੀਂ ਡਟਾਂਗੇ, ਮਰਾਂਗੇ, ਕੁਝ ਕਰਾਂਗੇ। ਤੇ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਐਸੇ ਜਿਹੜੇ ਅਹੁਦੇ ਤੇ ਬੈਠੇ ਹਨ, ਜਿਨ੍ਹਾਂ ਕੋਲ ਲਿਆਕਤ ਨਹੀਂ, ਉਹਨਾਂ ਨੂੰ ਇੱਥੋਂ ਰੁਖਸਤ ਕੀਤਾ ਜਾਵੇ। ਇੱਥੇ ਅੱਛਾ ਜਿਹੜਾ ਬੰਦਾ ਜਿਹੜਾ ਉਹ ਨਾਮਜ਼ਦ ਕੀਤਾ ਜਾਵੇ, ਜਿਹੜੇ ਲੋਕਾਂ ਦੀ ਹਮਦਰਦੀ ਨੂੰ ਸਮਝਦਾ ਹੋਵੇ, ਲੋਕਾਂ ਦੀ ਮੁਸ਼ਕਲਾਤਾਂ ਨੂੰ ਸਮਝਦਾ ਹੋਵੇ ਔਰ ਉਹਨਾਂ ਦੇ ਦੁੱਖ ਦਰਦ ਵਿੱਚ ਉਹ ਜਾ ਕੇ ਉਹਨਾਂ ਉਹਨਾਂ ਦੀ ਪੁੱਛ ਪੜਤਾਲ ਕਰਦਾ ਹੋਵੇ। ਐਸੇ ਅਧਿਕਾਰੀ ਨੂੰ ਬਣਾਉਣ ਤੇ ਕੀ ਰੱਖਣ ਦਾ ਕੀ ਜ਼ਰੂਰਤ ਹੈ? ਪਹਿਲਾਂ ਵੀ ਅਸੀਂ ਇੱਕ ਦੋ ਕੇਸ 'ਚ ਅਸੀਂ ਦੇਖਿਆ, ਅਸੀਂ ਕਹਿੰਦੇ ਵੀ ਯਾਰ ਸਾਡੀ ਲੜਕੀ ਹੈ, ਸਾਡੀ ਲੜਕੀ ਹੈ। ਸਾਡੀਆਂ ਲੜਕੀਆਂ ਹੋਰ ਵੀ ਲੱਗੀਆਂ ਹੋਈਆਂ ਨੇ, ਜਿਹੜੀਆਂ ਇੱਕ ਚਟਾਨ ਦੀ ਤਰ੍ਹਾਂ ਡਟ ਜਾਂਦੀਆਂ ਨੇ, ਹਰ ਮੁਸ਼ਕਲ ਦਾ ਉਹ ਹੱਲ ਕਰਦੀਆਂ ਨੇ ਔਰ ਉਹ ਉਹ ਅੱਛੇ ਅੱਛੇ ਸਨਮਾਨਾਂ ਦੇ ਨਾਲ ਨਵਾਜ਼ੀਆਂ ਜਾਂਦੀਆਂ ਨੇ। ਔਰ ਸਾਡੀ ਲੜਕੀ ਹੋਣ ਦੇ ਬਾਵਜੂਦ ਵੀ ਅੱਜ ਮੈਨੂੰ ਇਹ ਬੋਲਣਾ ਪੈ ਰਿਹਾ, ਇਹਦੇ ਖਿਲਾਫ ਬੋਲਣਾ ਪੈ ਰਿਹਾ, ਇਹ ਲਫ਼ਜ਼ਾਂ ਦਾ ਇਸਤੇਮਾਲ ਕਰਨਾ ਪੈ ਰਿਹਾ। ਤੇ ਮੈਂ ਅੱਜ ਵੀ ਇਹਨੂੰ ਕਹਿੰਦਾ ਕੁੜੀ ਨੂੰ, ਇਹ ਸਾਡਾ ਮਸਲਾ ਹੱਲ ਕਰਵਾ ਦੇ, ਨਹੀਂ ਤਾਂ ਤੇ- ਅਸੀਂ ਜਿਹੜੇ ਲੋਕ ਹੈ ਉਹ ਹੀ ਪਾਵਰ ਹੋਇਆ ਕਰਦੀ ਏ, ਇਹ ਕੁਝ ਨਹੀਂ ਹੁੰਦੇ। ਅਸੀਂ ਖੁਦ ਪਾਵਰ ਆ, ਸਾਡੀ ਸਰਕਾਰ, ਅਸੀਂ ਸਰਕਾਰ ਹੈਗੇ ਆ, ਪਰ ਅਸੀਂ ਆਪਣੀ ਆਵਾਜ਼ ਜਿਹੜੀ ਉਹ ਬੁਲੰਦ ਨਹੀਂ ਕਰਦੇ। ਅਸੀਂ ਭਰਾਓ ਬਿਖਰੇ ਹੋਏ ਆ। ਤੋ ਤੁਹਾਡੀ ਸਾਰਿਆਂ ਦੀ ਨੂੰ ਇਹੀ ਗੁਜ਼ਾਰਿਸ਼ ਹੈ ਕਿ ਅੱਜ ਅਸੀਂ ਸਾਰਾ ਦਿਨ ਡਟੇ ਰਹਿਣਾ ਹੈ, ਜਿੰਨਾ ਚਿਰ ਇਹ ਸਾਡਾ ਮਸਲਾ ਹੱਲ ਨਹੀਂ ਕਰਦੇ।
ਜੀ ਪ੍ਰਧਾਨ ਜੀ, ਜੋ ਧਰਨਾ ਲਾਇਆ ਗਿਆ ਹੈ, ਕਿਹਦੇ ਵਿਸ਼ਾ- ਵਿਸ਼ਵਾਸ ਤੇ ਧਰਨਾ ਚੁੱਕਿਆ ਗਿਆ ਜੀ?
ਇਹ ਜੀ ਵਿਸ਼ਵਾਸ ਡੀਐਸਪੀ ਸਾਹਿਬ ਨੇ ਵਿਸ਼ਵਾਸ ਦਿੱਤਾ ਵੀ ਤੁਹਾਡੇ ਦੋ ਦਿਨਾਂ ਦੇ ਵਿੱਚ ਅਸੀਂ ਬੱਚੀ ਨੂੰ ਬਰਾਮਦ ਕਰਕੇ ਤੁਹਾਡੇ ਹੱਥ ਫੜਾਵਾਂਗੇ, ਤੇ ਇਸ ਵਿਸ਼ਵਾਸ ਤੇ ਸਾਡਾ ਧਰਨਾ ਚੁਕਾਇਆ ਗਿਆ ਹੈ। ਪ੍ਰਸ਼ਾਸਨ ਨਾਲ ਵੀ ਸਾਡੀ ਗੱਲ ਇਹ ਹੀ ਹੋਈ ਹੈ ਵੀ ਸਾਨੂੰ ਮਤਲਬ ਸੱਤ ਦਿਨ ਹੋ ਗਏ ਨੇ ਅੱਜ ਇਸ ਰੋਲੇ ਨੂੰ। ਅਮੀਰ ਖਾਸ ਅਸੀਂ ਬਹੁਤ ਗੇੜੇ ਲਾ ਚੁੱਕੇ। ਇੱਥੇ ਮੈਡਮ ਹੈਗੀ ਹੈ ਕੋਈ ਅ- ਅਮਰਜੀਤ ਕੌਰ, ਇੰਨੀ ਮਾੜੀ ਅਫਸਰ ਹੈ ਨਾ ਵੀ ਹੁਣ ਅਸੀਂ ਕੀ ਕਹੀਏ। ਇਹ ਜੇ ਅਫਸਰਾਂ ਨੂੰ ਤਾਂ ਘਰੇ ਬਿਠਾਉਣਾ ਚਾਹੀਦਾ ਹੈ, ਜੋ ਪਬਲਿਕ ਨਾਲ ਡੀਲ ਹੀ ਨਹੀਂ ਕਰ ਸਕਦੀ। ਪਬਲਿਕ ਦੁਖੀ ਹੁੰਦੀ ਹੈ, ਪੁਲਿਸ ਵਾਲਿਆਂ ਕੋਲ ਹੀ ਆਉਂਦੀ। ਹੋਰ ਅਸੀਂ ਜਾਈਏ ਤਾਂ ਜਾਈਏ ਕਿੱਥੇ? ਹੋਰ ਕੋਈ ਸਾਡੇ ਵੱਸ ਨਹੀਂ ਹੈਗਾ। ਅਸੀਂ ਆਪ ਤਾਂ ਡਾਂਗਾ ਚਾ ਨਹੀਂ ਸਕਦੇ, ਪਰ ਇੰਨਾ ਨਾ ਅਫਸਰ ਨੂੰ ਮਾੜਾ ਨਹੀਂ ਹੋਣਾ ਚਾਹੀਦਾ। ਉਹ ਵੀ ਇਸੇ ਪਬਲਿਕ ਵਿੱਚੋਂ ਹੀ ਗਈ ਹੈ, ਕੋਈ ਇਹ ਨਹੀਂ ਅਸਮਾਨ ਤੋਂ ਡਿੱਗੀ, ਉਹ ਵੀ ਸਾਡੇ ਭੈਣਾਂ ਭਰਾਵਾਂ ਵਿੱਚੋਂ ਹੀ ਹੈ। ਪਰ ਜਦੋਂ ਕਿਸੇ ਨਾਲ ਕੋਈ ਵਾਕਿਆ ਹੋ ਜਾਂਦਾ ਹੈ, ਉਹਨੂੰ ਹਰਾਸਮੈਂਟ ਇੰਨਾ ਹੀ ਕਰ ਦਿੰਦੇ ਨੇ ਵੀ ਮੁੜ ਕੇ ਬੰਦਾ ਨਾ ਜਿਹੜਾ ਕਿਸੇ ਜੋਗਾ ਹੀ ਨਹੀਂ ਰਹਿ ਜਾਂਦਾ। ਤੇ ਇਹ ਹੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਵੀ ਦੋ ਦਿਨਾਂ ਵਾਸਤੇ ਤੁਸੀਂ ਮਤਲਬ ਸਾਨੂੰ ਸਮਾਂ ਦਿਓ, ਤੁਹਾਨੂੰ ਬੰਦਾ ਬਰਾਮਦ ਕਰਕੇ ਦੇਵਾਂਗੇ ਕੁੜੀ। ਜੇ ਨਾ ਹੋਈ ਤਾਂ ਜੀ ਅਸੀਂ ਫਿਰ ਇਹ ਧਰਨਾ ਸਾਡਾ ਰਹੇ ਦਾ ਇਵੇਂ ਹੀ ਰਹੇਗਾ। ਫਿਰ ਸਾਨੂੰ ਪੱਕਾ ਧਰਨਾ ਲਾਉਣਾ ਪਿਆ ਤਾਂ ਪੱਕਾ ਹੀ ਲਾਵਾਂਗੇ ਅਸੀਂ, ਫਿਰ ਅਸੀਂ ਪਾਸਾ ਸਿਰੇ ਲਾ ਕੇ ਗ- ਬੰਦ ਕਰਾਂਗੇ।
ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਮੈਂ ਘੁਬਾਇਆ ਸਕੱਤਰ ਆ, ਪਿੰਡ ਮੇਰਾ ਜੋਧਾ ਭੈਣੀ ਹੈ।
ਜੀਟੀ ਰੋਡ ਜਾਮ ਕੀਤਾ ਗਿਆ ਹੈ, ਕਿਸ ਕਾਰਨ ਕੀਤਾ ਗਿਆ ਹੈ, ਕੀ ਕਾਰਨ ਸੀਗੇ ਜੀ?
ਇਹ ਜੀ ਘੁੱਲੇ ਸੁੱਲੇ ਤੋਂ ਇੱਕ ਬੱਚੀ ਜਿਹੜੀ ਏ, ਇਹ ਉਹ ਮੰਨ ਲਓ ਅਗਵਾ ਕੀਤੀ ਗਈ ਏ। ਉਸੇ ਪੰਜ ਦਿਨ ਹੋ ਗਏ ਸੀ, ਵਾਰ-ਵਾਰ ਆਣ ਕੇ ਜਿਹੜੀ ਮੈਡਮ ਅਮੀ- ਅਮੀਰ ਖਾਸ ਦੀ ਏ ਅਮਰਜੀਤ ਕੌਰ, ਉਸਨੇ ਕੋਈ ਟਸ ਤੋਂ ਮਸ ਨਹੀਂ ਹੋਈ, ਕੋਈ ਉਸ ਤੇ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਕੱਲ ਦਸ ਗਿਆਰਾਂ ਵਜੇ ਡਿਪਟੀ ਸਾਹਿਬ ਨੂੰ ਮਿਲੇ ਸੀ ਵੀ ਅੱਜ ਦੀ ਦਿਹਾੜੀ ਗਏ, ਕੱਲ੍ਹ ਨੂੰ ਅਸੀਂ ਧਰਨਾ ਲਾਵਾਂਗੇ, ਪਰ ਉਹਨਾਂ ਨੇ ਚਾਰ ਵਜੇ ਦਾ ਟਾਈਮ ਦਿੱਤਾ, ਉੱਥੇ ਕੋਈ ਸਾਡੀ ਨਹੀਂ ਸੁਣਾਈ ਹੋਈ। ਫਿਰ ਅਸੀਂ ਆਪਦੀ ਟੀਮ ਨੂੰ ਮੈਸੇਜ ਪਾਏ ਵੀ ਸਵੇਰੇ ਉੱਥੇ ਧਰਨਾ ਲਾਇਆ ਜਾਊਗਾ। ਅਸੀਂ ਫਿਰ ਵੀ ਗਿਆਰਾਂ ਵਜੇ ਤੱਕ ਡਿੱਗਦੇ ਰਹੇ, ਅਮਰਜੀਤ ਮੈਡਮ ਉੱਥੇ ਆਣ ਕੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਫਿਰ ਸਾਨੂੰ ਥਾਣਾ ਘੇਰਨਾ ਪਿਆ, ਇੱਕ ਘੰਟਾ ਅਸੀਂ ਅਮੀਰ ਖਾਸ ਥਾਣਾ ਘੇਰਿਆ। ਉਸ ਤੋਂ ਬਾਅਦ ਕਹਿਤਾ ਵੀ ਜੇ ਅਸੀਂ ਬਾਰਾਂ ਵਜੇ ਜੇਕਰ ਸਾਡੀ ਗੱਲਬਾਤ ਨਹੀਂ ਸੁਣੀ ਜਾਂਦੀ, ਸਾਡੇ ਨਾਲ ਗੱਲਬਾਤ ਨਹੀਂ ਹੁੰਦੀ, ਤੇ ਅਸੀਂ ਇਹ ਸੜਕ ਰੋਕਾਂਗੇ। ਇਸ ਕਰਕੇ ਸੜਕ ਰੋਕੀ ਗਈ ਕਿ ਇਹ ਸਾਡਾ ਕੋਈ ਸਵਾਲ। ਹੁਣ ਇਸ ਵੇਲੇ ਡਿਪਟੀ ਸਾਹਿਬ ਆਏ ਨੇ, ਡਿਪਟੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਦੋ ਦਿਨ ਦੇ ਵਿੱਚ ਵਿੱਚ ਇਸ ਜਿਹੜਾ ਕੇਸ ਹੈ ਕਿਸੇ ਨਾ ਕਿਸੇ ਹੰਨੇ ਬੰਨੇ ਲਾ ਕੇ ਬੱਚਿਆਂ ਨੂੰ ਲਿਆਈਏ, ਉਹਨਾਂ ਦੇ ਰਿਸ਼ਤੇਦਾਰ ਫੜੀਏ, ਕੋਈ ਨਾ ਕੋਈ ਤੁਹਾਨੂੰ ਇਹਦਾ ਰਿਜ਼ਲਟ ਦਿਆਂਗੇ। ਇਸ ਕਰਕੇ ਧਰਨੇ ਨੂੰ ਅਸੀਂ ਅੱਜ ਤੋਂ ਅਲਵਿਦਾ ਕੀਤਾ ਹੈ। ਜੇਕਰ ਸਾਨੂੰ ਇਹ ਇਹਦਾ ਰਿਜ਼ਲਟ ਨਹੀਂ ਮਿਲਦਾ, ਫਿਰ ਇਸ ਤੋਂ ਬਾਅਦ ਡਿਪਟੀ ਦਫ਼ਤਰ ਅੱਗੇ ਅਸੀਂ ਧਰਨਾ ਲਾਵਾਂਗੇ ਜਾਂ ਬ- ਬੱਤੀਆਂ ਚੌਂਕ ਘੇਰਾਂਗੇ ਅਸੀਂ। ਮੰਨ ਲਓ ਸਾਡਾ ਅਮੀਰ ਖਾਸ ਨਾਲੋਂ ਲਿੰਕ ਟੁੱਟ ਚੁੱਕਾ ਹੈ ਹਾਂ, ਹਾਂ, ਸਾਨੂੰ ਸਾਰੇ ਹੀ ਜਥੇਬੰਦੀਆਂ ਦਾ ਇਹ ਚਾਹੀਦਾ ਹੈ ਵੀ ਇੱਥੇ ਆਣ ਕੇ ਸਹਿਯੋਗ ਦੇਣ, ਸੰਯੁਕਤ ਮੋਰਚੇ ਵੱਲੋਂ ਸ- ਸਾਨੂੰ ਸਹਿਯੋਗ ਦੇਣ ਕਿ ਅਸੀਂ ਇਹ ਜਿਹੜਾ ਇਹੋ ਜਿਹੇ ਕੰਮ ਹੋ ਰਹੇ ਨੇ, ਇਹਨਾਂ ਦੇ ਠੱਲ ਪਾ ਸਕੀਏ
ਜੀ। ਜੀ। ਪ੍ਰਧਾਨ, ਜੇਕਰ ਇਹ ਦੋ ਦਿਨ ਦੇ ਅੰਦਰ ਅੰਦਰ ਉਹ ਮੁਲਜ਼ਮ ਅਰੈਸਟ ਨਹੀਂ ਕਰਦੇ, ਉਸ ਤੋਂ ਬਾਅਦ ਅਗਲਾ ਤੁਹਾਡਾ ਕੀ?
ਸਾਡਾ ਜਿਹੜਾ ਪ੍ਰੋਗਰਾਮ ਹੈ, ਸਾਡੇ ਸਾਰੀ ਜਿਹੜੀ ਟੀਮ ਹੈ ਜੁੜ ਕੇ ਇਹ ਮੀਟਿੰਗ ਕਰਕੇ ਉਸ ਤੋਂ ਬਾਅਦ ਅਸੀਂ ਲਾ- ਅ, ਜਾਣਾ, ਕਿਉਂ ਸਾਡਾ ਜਿਹੜਾ ਸੂਬਾ ਮੀਤ ਪ੍ਰਧਾਨ ਹੈ ਉਹ ਫਤਿਹਾਬਾਦ ਸਾਹਿਬ ਗਿਆ ਆ, ਇਸ ਕਰਕੇ ਅਸੀਂ।
ਸਾਰਿਆਂ ਦਾ ਬਹੁਤ ਹੀ ਧੰਨਵਾਦ ਹੈ ਤੇ ਅੱਗੇ ਲੋੜ ਪਵੇਗੀ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਹੈ ਡਿਪਟੀ ਸਾਹਿਬ ਨੇ ਵੀ ਦੋ ਦਿਨ ਦਾ ਸਮਾਂ ਸਾਨੂੰ ਦਿਓ, ਅਸੀਂ ਬੰਦੇ ਅਰੈਸਟ ਕਰਾਂਗੇ, ਕਿਉਂਕਿ ਉਹਨਾਂ ਨੂੰ ਵੀ ਦੋ ਦਿਨ ਦਾ ਆਪਾਂ ਸਮਾਂ ਦਿੱਤਾ ਹੈ। ਉਸ ਤੋਂ ਅੱਗੇ ਜੇ ਨਾ ਕੋਈ ਕਾਰਵਾਈ ਕਰਨਗੇ ਤੇ ਵੀਰੋ ਬੇਨਤੀ ਹੈ, ਇਹ ਪਰਿਵਾਰ ਨੂੰ ਸਾਥ ਇਸ ਤਰ੍ਹਾਂ ਹੀ ਦੇਣਾ ਹੈ। ਜੇ ਨਹੀਂ ਕੋਈ ਪੁਲਿਸ ਦੋ ਦਿਨਾਂ ਦਾ ਸਮਾਂ ਲੈ ਕੇ ਕੋਈ ਕਾਰਵਾਈ ਕਰਦੀ ਤੇ ਜਥੇਬੰਦੀ ਨੂੰ ਵੀ ਬੇਨਤੀ ਕਰਾਂਗੇ ਵੀ ਇਸ ਤੋਂ ਵੱਧ ਤੋਂ ਵੱਧ ਬੰਦੇ ਲੈ ਕੇ ਫਿਰ ਭਾਵੇਂ ਰੋਡ ਜਾਮ ਕਰਨਾ ਪਵੇ, ਬੱਤੀਆਂ ਵਾਲਾ ਚੌਂਕ ਜਾਮ ਕਰਨਾ ਪਵੇ, ਜਿੱਥੇ ਵੀ ਇਹ ਫਿਰ ਡਟ ਕੇ ਸੰਘਰਸ਼ ਲੜਾਂਗੇ, ਫਿਰ ਕਿਸੇ ਦੀ ਪ੍ਰਸ਼ਾਸਨ ਦੀ ਸੁਣਵਾਈ ਨਹੀਂ ਕਰਾਂਗੇ। ਇਹ ਤੁਹਾਡਾ ਅੱਜ ਬਹੁਤ ਹੀ ਅਹਿਸਾਨ ਹੈ ਪਰਿਵਾਰ ਤੇ ਵੀ ਤੇ ਸਾ- ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪ ਦਾ ਕੀਮਤੀ ਸਮਾਂ ਕੱਢ ਕੇ ਪਰਿਵਾਰ ਨੂੰ ਸਾਥ ਦਿੱਤਾ ਹੈ ਜੀ। ਤੇ ਹੁਣ ਆਪਾਂ ਇਹ ਧਰਨਾ ਸਮਾਪਤੀ ਕਰਨਾ ਹੈ ਤੇ ਆਪੋ ਆਪਦੇ ਕਾਰ
ਸਾਰੇ ਵੀਰ ਜੀ ਸ਼ਾਂਤਮਈ ਹੋ ਕੇ ਇੱਕ ਸਾਈਡ ਤੇ ਹੋ ਜਾਓ, ਟ੍ਰੈਫਿਕ
ਇੱਕ ਸਾਈਡ ਤੋਂ ਨਹੀਂ, ਇੱਕ ਸਾਈਡ ਤੋਂ ਪਹਿਲਾਂ ਚੱਕ ਕੇ ਸਮਾਨ ਇਕੱਠਾ ਕਰਕੇ ਫਿਰ ਟ੍ਰੈਫਿਕ ਚਾਲੂ ਕਰਾਂਗੇ ਸਾਰੇ ਜਣੇ।